ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਤੇ Facebook page Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੋਬਾਈਲ ਨੰਬਰ 98783 93488। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਘੰਟੇ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਹੀ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਬਾਈ ਛਿੰਦੇ ਦੇ ਘਰੋਂ ਵੀਡੀਓ ਬਣਾ ਰਹੇ ਆ, ਨੰਬਰ ਸਕਰੀਨ ਤੇ ਚੱਲੂਗਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਆਓ ਕਰਦੇ ਬਾਈ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ। ਤੇ ਝੋਟੇ ਹੋਗੇ ਤੇ ਕੀ ਡਿਟੇਲ ਆ ਬਾਈ ਇਹਦੀ?
ਇਹ ਹੈਗੀ 2.5 ਸਾਲਾਂ ਦੀ ਆ ਤੇ ਟੀਕਾ ਭਰਾਇਆ ਤੇ ਮਾਲਕ ਨੇ ਦੱਸਿਆ ਆਪਣੇ।
ਠੀਕ ਹੈ ਜੀ।
ਆਪਣੇ ਕੋਲ ਪਰਸੋਂ ਸੀਗੀਆਂ ਮੱਝਾਂ ਦੋ ਸੇਲ ਹੋਊਗਾ ਤੇ ਉਹਦੇ ਨਾਲ ਹੀ ਆਈ ਇਹ। ਬੰਦੇ ਬਾਹਰ ਨੂੰ ਉੱਠ ਗਏ ਤੇ ਉਹਨਾਂ ਨੇ ਕਰਕੇ ਦੇ ਦਿੱਤੀ।
ਠੀਕ ਹੈ ਜੀ। ਠੀਕ।
ਹੁਣ ਅੱਟ ਵੀ ਦੇ ਗਈ ਆ, ਵੇਖ ਲਓ ਮਗਰ।
ਠੀਕ ਹੈ ਜੀ।
ਅੱਟ ਵੀ ਦਿੱਤਾ, ਵੇਖ ਲਓ।
ਠੀਕ ਆ।
ਟੀਕਾ ਭਰਾਇਆ ਉਹਨਾਂ ਦਾ ਤੇ ਅੱਟ ਵੀ ਦੇ ਗਈ ਆ।
ਠੀਕ ਆ। ਠੀਕ ਹੈ ਜੀ।
ਤੇ
ਤੇ ਦੰਦੋਂ ਵੇਖੀ ਕਿਵੇਂ ਆ?
ਦੋਂਦੀ ਆ ਜੀ।
ਦੋਂਦੀ ਆ।
ਹਾਂ।
ਕੱਢ ਦੇ ਬਾਹਰ ਨੂੰ। ਲੋ ਦੋਸਤੋ, ਬਾਈ ਦਾ ਦੱਸਿਆ ਮੱਝਾਂ ਲਈ, ਮੱਝਾਂ ਨਾਲ ਹੀ ਸੀ, ਬੰਦੇ ਬਾਹਰ ਨੂੰ ਗਏ ਆਗੇ। 2.5 ਸਾਲਾਂ ਦੀ ਉਮਰ ਆ, ਮੂੰਹ ਤੋਂ ਦੋ ਦੰਦ ਆ ਗਈ, ਸਿੰਗ ਸੁੰਗ ਪੂਰਾ ਕੁੰਡਾ ਤੇ ਦੇਖ ਸਕਦੇ ਹੋਗੇ। ਟੀਕਾ ਭਰਾਇਆ ਹੋਇਆ ਵਾ, ਅੱਟ ਦੇ ਗਈ ਆ। ਬਾਈ ਕਹਿੰਦਾ ਵਾ ਵੀ 100% ਵੀ ਰਹਿ ਗਈ ਹੋਊਗੀ। ਬਾਕੀ ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਬਣਦਾ ਵਾ। ਸੋਹਣੀ ਝੋਟੀ ਆ, ਪਲੀ ਸਮੀ ਚੰਗੀ ਆ ਗਈ, ਸਿੰਗ ਕੁੰਡਾ ਸਿੰਗ ਆ ਤੁਸੀਂ ਦੇਖ ਸਕਦੇ ਹੋ। ਸੋਹਣੀ ਪਲੀ ਵੀ ਚੰਗੀ ਆ ਗਈ। 2.5 ਸਾਲ ਇਸ ਦੀ ਉਮਰ ਆ ਗਈ, ਅੱਟ ਦਿੱਤਾ ਹੋਇਆ ਵਾ, ਮੂੰਹ ਤੋਂ ਦੋ ਦੰਦ ਆ ਗਈ। ਮੂੰਹ ਮੱਥੇ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਚੰਗੀ ਹੈਗੀ।
ਮੂੰਹ ਪੱਟ ਕੇ
ਹਾਂ, ਦੰਦ ਬਾਈ ਦਾ ਪੱਟ ਕੇ ਦਿਖਾਣੇ ਆ। ਦੋਸਤੋ ਵੇਖ ਲਓ, ਦੋਂਦੀ ਹੈਗੀ। ਬਾਕੀ ਤਸੱਲੀ ਬਾਜੀ ਕੋਲੇ ਆ ਕੇ ਤੁਸੀਂ ਕਰ ਲੈਣੀ ਹੈਗੀ।
ਥਾਂ ਖੁੱਲੀ ਹਾਂ, ਕੱਲਾ ਥਾਂ ਥਾਂ।
ਥਾਂ ਤੋਂ ਨੇੜੇ ਤੋਂ ਦਿਖਾ ਦਿੰਨੇ ਆਗੇ। ਦੋ ਚਾਰ ਹੀ ਥਾਣਾ, ਕੱਲਾ ਕੱਲਾ ਥਾਂ ਲੱਗਿਆ ਆ। ਵਿੱਥੀ ਉੱਥੀ ਬਹੁਤ ਚੰਗੀ ਹੈਗੀ, ਥੋੜਾ ਉਪਰਾ ਕਰਦੀ ਆ ਕੈਮਰੇ ਦਾ। ਥਾਣ ਤੇ ਦੇਖ ਸਕਦੇ ਹੋ, ਚਾਰ ਹੀ ਥਾਣਾ ਫੁੱਲ ਗੈਪ ਚ ਲੱਗੇ ਹੋਏ ਹੈਗੇ। ਮੁੱਲ ਬਾਈ ਇਹਦਾ?
ਮੁੱਲ ਜਿਹੜਾ 35,000 ਆ ਜੀ, ਉਹਦੇ ਚ ਮਾਨਦਾਨ ਕਰ ਦਾਂਗੇ।
ਦੋਸਤੋ, 35,000 ਬਾਈ ਨੇ ਜਾਇਜ਼ ਜੀ ਡਿਮਾਂਡ ਕੀਤੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਕੱਦ ਕਾਠ ਚੰਗਾ, ਦੋ ਦੰਦ ਹੀ ਆ, ਬੱਚਾ ਹੀ ਆ ਹਜੇ, ਕੱਦ ਕਾਠ ਚੰਗਾ ਕਰਨਾ ਇਹਨੇ ਹਜੇ ਹੋਰ। ਟੀਕਾ ਭਰਿਆ ਹੋਇਆ ਵਾ, 35,000 ਦੀ ਡਿਮਾਂਡ ਹੈਗੀ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ ਜੀ। ਧੰਨਵਾਦ।